ਲੋੜ ਨਾਲੋਂ ਵੱਧ ਪਾਣੀ ਪੀਣ ਨਾਲ ਵੀ ਇਨਸਾਨ ਦੀ ਮੌਤ ਹੋ ਸਕਦੀ ਹੈ। ਵੈਸੇ ਤਾਂ ਇਨਸਾਨ ਲਈ ਪਾਣੀ ਉਨਾ ਹੀ ਜ਼ਰੂਰੀ ਜਿੰਨਾ ਕਿ ਸਾਹ ਲੈਣਾ, ਪਰ ਡਾਕਟਰ ਐਂਡਰੂ ਬਰਮਨ ਦੱਸਦਾ ਕਿ ਇਨਸਾਨ ਦੀ ਬਾਡੀ ਦੇ ਵਿੱਚ ਇੱਕ ਇਲੈਕਟ੍ਰੋਲਾਈਟ ਹੁੰਦਾ ਸੋਡੀਅਮ ਨਾਮ ਦਾ, ਜਿਹੜਾ ਕਿ ਆਪਣੀ ਬਾਡੀ ਦੇ ਵਿੱਚ ਆਪਣੇ ਫਲੂਇਡ ਲੈਵਲ ਨੂੰ ਤੇ ਆਪਣੇ ਨਰਵਸ ਸਿਸਟਮ ਨੂੰ ਕੰਟਰੋਲ ਕਰਦਾ ਹੈ। ਜਦੋਂ ਆਪਾਂ ਲੋੜ ਤੋਂ ਵੱਧ ਪਾਣੀ ਪੀਂਦੇ ਹਾਂ, ਤਾਂ ਆਪਣੀ ਕਿਡਨੀ ਜਿਹੜੀ ਹੈ ਇੱਕ ਸੀਮਿਤ ਪਾਣੀ ਪਹੁੰਚਾਉਣ ਦੇ ਕਾਬਲ ਹੈ। ਜਿੰਨਾ ਕੁ ਪਾਣੀ ਬਚਾ ਸਕਦੀ ਉਨਾ ਕੁ ਤਾਂ ਪਹੁੰਚਾਉਂਦੀ ਹੈ, ਬਾਕੀ ਜਿਹੜਾ ਪਾਣੀ ਬਚ ਜਾਂਦਾ ਉਹ ਆਪਣੇ ਸੋਡੀਅਮ ਲੈਵਲ ਨੂੰ ਘਟਾਉਣਾ ਸ਼ੁਰੂ ਕਰ ਦਿੰਦਾ ਹੈ, ਜਿਹਨੂੰ ਕਿ ਆਪਾਂ ਸਾਇੰਟੀਫਿਕ ਭਾਸ਼ਾ 'ਚ ਹਾਈਪੋਨੇਟਰੀਮੀਆ ਜਾਂ water ਇੰਟੌਕਸੀਕੇਸ਼ਨ ਵੀ ਕਹਿ ਦਿੰਦੇ ਹਾਂ, ਜਿਹਦੇ ਨਾਲ ਕਿ ਆਪਣੀ ਬਾਡੀ 'ਚ ਕਈ ਤਰ੍ਹਾਂ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਕਿ ਆਪਾਂ ਨੂੰ ਉਲਟੀ ਆਉਣ ਨੂੰ ਪੈਣਾ ਜਾਂ cramps ਹੋਣਾ ਜਾਂ ਫਿਰ ਆਪਣੀ ਬਾਡੀ ਦਾ ਜਿਹੜਾ ਐਨਰਜੀ ਲੈਵਲ ਹੈ ਬਿਲਕੁਲ ਘੱਟ ਜਾਣਾ। ਪਰ ਸਭ ਤੋਂ ਖਤਰਨਾਕ ਹੈ ਜਿਹੜਾ ਉਹ ਹੈ ਕਿ ਆਪਣੇ ਦਿਮਾਗ ਦੇ ਉੱਤੇ ਸੋਜਨ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਹਦਾ ਜੇ ਟਾਈਮ ਸਿਰ ਇਲਾਜ ਨਾ ਹੋਏ ਤਾਂ ਆਪਣੀ ਮੌਤ ਹੀ ਹੋ ਸਕਦੀ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਪਾਣੀ ਬਿਲਕੁਲ ਪੀਣਾ ਨਹੀਂਗਾ। ਪਾਣੀ ਇਨਸਾਨ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਜਿਵੇਂ ਕਹਿੰਦੇ ਨੇ ਕਿ ਹਰ ਚੀਜ਼ ਦੀ ਲਿਮਟ ਹੁੰਦੀ ਹੈ, ਤਾਂ ਪਾਣੀ ਪੀਣ ਦੀ ਵੀ ਲਿਮਟ ਹੈ। ਤਾਂ ਡਾਕਟਰ ਕਹਿੰਦੇ ਨੇ ਕਿ ਜਿਹੜੇ ਲੋਕ ਜ਼ਿਆਦਾ ਹੱਥੀਂ ਕੰਮ ਨਹੀਂ ਕਰਦੇ, ਮਤਲਬ ਕਿ ਜਿਨ੍ਹਾਂ ਨੂੰ ਪਸੀਨਾ ਵਗੈਰਾ ਨਹੀਂ ਆਉਣਾ ਜ਼ਿਆਦਾ, ਤਾਂ ਉਹਨਾਂ ਲਈ ਇੱਕ ਦਿਨ 'ਚ ਜੇ ਬੰਦਾ ਹੈ ਤਾਂ 15 ਕੱਪ ਯਾਨੀ ਕਿ 3.5 ਲੀਟਰ, ਜੇ ਔਰਤ ਹੈ ਤਾਂ 11 ਕੱਪ ਯਾਨੀ ਕਿ 2.5 ਲੀਟਰ ਪਾਣੀ ਇਨਫ ਹੈ।